ਆਪਾਂ ਫੋਰ ਐਗਜ਼ਾਮਪਲ ਆਪਾਂ Mel's Hole ਤੋਂ ਸ਼ੁਰੂ ਕਰਦੇ ਹਾਂ। Mel's Hole ਇੱਕ ਇਹੋ ਜਿਹੀ ਜਗ੍ਹਾ ਸੀਗਾ, ਮਤਲਬ ਇਹੋ ਜਿਹਾ ਇੱਕ ਬਹੁਤ ਡੂੰਘਾ ਟੋਆ, ਯਾਨੀ ਜਿਹਦਾ ਦੂਸਰਾ ਅੰਤ ਹੀ ਨਹੀਂ ਪਤਾ। ਉਹ ਯੂ ਐਸ ਦੇ ਵਾਸ਼ਿੰਗਟਨ ਦੇ ਵਿੱਚ ਸੀਗਾ। ਮੈਲ ਵਾਟਰਸ ਨਾਮ ਦਾ ਇੱਕ ਬੰਦਾ ਸੀਗਾ, Mel's Hole ਦਾ ਨਾਮ ਇਸੇ ਕਰਕੇ ਹੈ। ਮੈਲ ਵਾਟਰ ਨਾਮ ਦਾ ਬੰਦਾ, ਉਹਨੇ ਆਰਟਬਲ ਨਾਮ ਦੇ ਬੰਦੇ ਨੂੰ ਇੱਕ ਰੇਡੀਓ ਸ਼ੋਅ ਦੇ ਉੱਪਰ ਕੰਟੈਕਟ ਕੀਤਾ ਤੇ ਉਹਨੂੰ ਦੱਸਿਆ ਵੀ ਮੈਂ ਇੱਕ ਇਹੀ ਜਿਹੀ ਜਗ੍ਹਾ ਤੇ ਰਹਿਣਾ। ਪਹਿਲਾਂ ਉਹਨੇ ਸ਼ੁਰੂ 'ਚ ਦੱਸਿਆ ਨਹੀਂ ਵੀ ਉਹ ਕਿਸ ਜਗ੍ਹਾ ਤੇ ਪੈਂਦਾ ਉਹ ਟੋਆ, ਯਾਨੀ ਉਹ ਖੂਹ ਸੀਗਾ ਤਕਰੀਬਨ ਨੌਂ ਫੁੱਟ ਦੇ ਨੂੰ ਨੌਂ ਫੁੱਟ ਚੌੜਾ, ਹੈ ਨਾ। ਜੇ ਆਪਾਂ ਗੱਲ ਕਰੀਏ ਵੀ ਉਹਦਾ ਦਾਇਰਾ ਜਿਹੜਾ, ਉਹਦਾ ਘੇਰਾ, ਪੈਰੀਮੀਟਰ ਜਿਹੜਾ ਸੀਗਾ ਉਹਦਾ ਨੌਂ ਨੌਂ ਫੁੱਟ ਦੇ ਨੇੜੇ ਤੇੜੇ ਸੀਗਾ। ਤਾਂ ਉਹਦੇ ਵਿੱਚ ਸ਼ੁਰੂਆਤ ਦੇ ਵਿੱਚ ਉਹ ਉਹਨੇ ਦੱਸਿਆ, ਫਿਰ ਰੇਡੀਓ ਤੇ ਉਹ ਕੰਟੈਕਟ ਕਰਨ ਲੱਗ ਪਿਆ, ਕਿਉਂਕਿ ਰੇਡੀਓ ਤੇ ਕਿਸੇ ਬੰਦੇ ਦੀ ਸ਼ਕਲ ਨਹੀਂ ਸੀ ਨਜ਼ਰ ਆਉਂਦੀ ਉਹਨਾਂ ਟਾਈਮਾਂ ਦੇ ਵਿੱਚ, ਟੀਵੀ ਤੇ ਨਹੀਂ ਕੀਤਾ, ਇਸ ਲਈ ਉਹਨੇ ਰੇਡੀਓ ਤੇ ਕੀਤਾ ਤੇ ਉਹਨੇ ਫਿਰ ਆਪਣੀ ਆਵਾਜ਼ 'ਚ ਸਾਰੇ ਦੇਸ਼ ਦੇ ਲੋਕਾਂ ਨੂੰ, ਉਹ ਕੇਸ ਬਹੁਤ ਪਪੂਲਰ ਹੋਇਆ ਸੀਗਾ, Mel's Hole ਦੇ ਨਾਮ ਨਾਲ ਉਸ ਟੋਏ ਨੂੰ ਜਾਣਿਆ ਜਾਂਦਾ, ਉਸ ਖੂਹ ਨੂੰ ਜਾਣਿਆ ਜਾਂਦਾ। ਉਹਨੇ ਕਿਹਾ ਵੀ ਸ਼ੁਰੂਆਤ ਦੇ ਵਿੱਚ ਕੀ ਮੈਂ ਉਹਦੇ ਵਿੱਚ ਕੋਈ ਚੀਜ਼ ਸਿੱਟੀ, ਪਹਿਲਾਂ ਉਹਦੀ ਆਵਾਜ਼ ਬਿਲਕੁਲ ਨਹੀਂ ਆਈ ਵੀ ਕਿਸੇ ਪਾਣੀ 'ਚ ਗਿਰੀ ਹੋਵੇ ਉਹ ਚੀਜ਼। ਫਿਰ ਉਹ ਕਹਿੰਦਾ ਵੀ ਮੇਰਾ ਮਛੇਰਿਆਂ ਦੇ ਨਾਲ ਕਾਫੀ ਵਾਹ ਵਾਸਤਾ ਹੈ, ਮੈਨੇ ਮਛੇਰਿਆਂ ਵਾਲੀ ਜਿਹੜੀ ਉਹ ਮਛੇਰਿਆਂ ਦੀ ਉਹ ਹੁੰਦੀ ਹੈ ਨਾ ਇਸ ਤਰ੍ਹਾਂ ਕਰਕੇ ਜਿਹੜੀ ਉਹ ਕਾਂਟਾ ਜਾ, ਉਹ ਕਹਿੰਦਾ ਮੈਨੇ ਕਾਂਟਾ ਲਿਆਤਾ ਇੱਕ, ਕਹਿੰਦਾ ਉਹ ਕਾਂਟੇ ਦੇ ਮੂਹਰੇ ਪੱਥਰ ਬੰਨ੍ਹ ਕੇ ਵਿੱਚ ਸਿੱਟਿਆ ਤਾਂ ਉਹਦਾ ਵੀ ਪਤਾ ਨਹੀਂ ਲੱਗਿਆ ਵੀ ਕਿਤੇ ਜਾ ਕੇ ਟਕਰਾਇਆ ਹੀ ਨਹੀਂ ਉਹ, ਵੀ ਮੈਨੂੰ ਇਹ ਸੀ ਵੀ ਟਕਰਾਊਗਾ। ਕਹਿੰਦਾ ਫਿਰ ਮੈਨੇ ਉਹਦੇ ਨਾਲ ਇੱਕ ਦੋ ਤਿੰਨ ਕਰਦੇ ਕਰਦੇ ਕਹਿੰਦਾ ਵੀ ਮੈਨੇ ਉੱਨੀ ਵੀਹ ਕਹਿੰਦਾ ਕਾਂਟਿਆਂ ਦੀ ਰੱਸੀ ਉਹਦੇ ਨਾਲ ਅਟੈਚ ਕਰਕੇ ਫੇਰ ਵੀ ਸਿੱਟਿਆ, ਕਹਿੰਦਾ ਫੇਰ ਵੀ ਉਹ ਕਿਤੇ ਜਾ ਕੇ ਟੱਚ ਨਹੀਂ ਹੋਈ। ਕਹਿੰਦਾ ਫਿਰ ਵੀ ਵਿੱਚ ਕੋਸ਼ਿਸ਼ ਕਰਕੇ ਕੋਈ ਕੈਮਰਾ, ਕਦੇ ਕੁਝ ਲੋਕਾਂ ਨੇ ਦੱਸਿਆ, ਕਦੇ ਕੁਝ ਸਿੱਟ ਦੋ, ਕਦੇ ਕੁਝ, ਕਿਸੇ ਚੀਜ਼ ਦੀ ਵੀ ਆਵਾਜ਼ ਨਾ ਆਇਆ ਕਰੇ। ਉਹਦੀ ਵੀ ਕਿਹਾ ਜਾਂਦਾ ਵੀ ਥੱਲੇ ਤੱਕ ਜਿੱਥੇ ਵੀ ਉਹਦਾ ਆਖਰੀ ਛੋਰ ਹੋਣਾ ਉੱਥੇ ਤੱਕ ਉਹਨਾਂ ਨੇ ਹਰ ਤਰ੍ਹਾਂ ਨਾਲ ਆਪਣੇ ਵੱਲੋਂ ਅੰਦਾਜ਼ਾ ਲਗਾ ਕੇ ਕੋਸ਼ਿਸ਼ ਕੀਤੀ, ਪਰ ਕਦੇ ਵੀ ਉਹਦਾ ਆਖਰੀ ਛੋਰ ਨਹੀਂ ਮਿਲਿਆ ਹੈਗਾ। ਫਿਰ ਕੀ ਹੋਇਆ, ਇੱਕ ਵਾਰ ਉਹ ਇੱਕਦਮ ਵਿਚਾਰਾ ਉਹ ਸ਼ੋਅ ਤੋਂ ਗਾਇਬ ਜਾ ਹੋ ਗਿਆ ਤੇ ਯੂ ਐਸ ਮਿਲਟਰੀ ਨੇ ਕਿਹਾ ਵੀ ਇੱਥੇ ਸਾਡਾ ਨਾ ਇੱਕ ਜਹਾਜ਼ ਕ੍ਰੈਸ਼ ਹੋਇਆ ਸੀ, ਉਹਦੇ ਟੁਕੜੇ ਟਕੜੇ ਜਿਹੜੇ ਨੇ ਕਿਤੇ ਇੱਧਰ ਉੱਧਰ ਖਿੰਡੇ ਨੇ ਇੱਥੇ, ਇਸ ਕਰਕੇ ਇਸ ਜਗ੍ਹਾ ਨੂੰ ਯੂ ਐਸ ਆਰਮੀ ਆਪਣੇ ਕੰਟਰੋਲ 'ਚ ਲੈਂਦੀ ਹੈ ਤੇ ਅਸੀਂ ਬਾਅਦ 'ਚ ਤੁਹਾਨੂੰ ਦੱਸ ਦਾਂਗੇ ਜਦੋਂ ਸਾਡਾ ਇਹ ਕੰਮ ਫਿਨਿਸ਼ ਹੋ ਗਿਆ। ਉਹਨਾਂ ਦਾ ਕੰਮ ਹਜੇ ਤੱਕ ਫਿਨਿਸ਼ ਨਹੀਂ ਹੋਇਆ। ਉਸ ਬੰਦੇ ਨੂੰ ਬਹੁਤ ਤੰਗ ਵੀ ਕੀਤਾ ਗਿਆ, ਤੰਗ ਪਰੇਸ਼ਾਨ ਕੀਤਾ ਗਿਆ ਤੇ ਉਹ ਬੰਦਾ ਵਿਚਾਰਾ ਆਸਟ੍ਰੇਲੀਆ ਚਲਾ ਗਿਆ ਯੂ ਐਸ ਤੋਂ। ਦੁਬਾਰੋਂ ਵਾਪਸ ਵੀ ਆਇਆ, ਬਹੁਤ ਸਾਰੇ ਬੰਦਿਆਂ ਨੇ ਉਹਨੂੰ ਮੋਟੀਵੇਟ ਕਰਕੇ ਲਿਆਂਦਾ ਵੀ, ਉਹਨੇ ਦੁਬਾਰੋਂ ਵੀ ਗੱਲਬਾਤ ਉਹਦੇ ਤੇ ਸ਼ੁਰੂ ਕੀਤੀ, ਪਰ ਉਹਦੀ ਜਿਹੜੀ ਜਾਣਬੁੱਝ ਕੇ ਉਹ ਚੀਜ਼, ਹੁਣ ਉਹ ਕਹਿਣ ਲੱਗਾ ਵੀ ਜਾਂ ਤਾਂ ਇਹ ਕੋਈ ਯੂ ਐਸ ਗਵਰਨਮੈਂਟ ਦਾ ਕੋਈ ਸੀਕ੍ਰੇਟ ਪ੍ਰੋਜੈਕਟ ਹੈ ਵੀ ਉਹਨਾਂ ਨੇ ਕੁਝ ਐਸਾ ਉਹ ਖੋਦ ਰਹੇ ਨੇ ਵੀ ਧਰਤੀ ਦੇ ਵਿੱਚ ਦੇਖਣ ਨੂੰ ਵੀ ਕਿ ਕਿੱਥੇ ਤੱਕ ਕੀ ਕੀ ਕੁਛ ਹੈ। ਇਦਾਂ ਦਾ ਇੱਕ ਰਸ਼ੀਆ ਦੇ ਵਿੱਚ ਜਿਹੜਾ ਇਹ ਉਹਨਾਂ ਨੇ ਲਾਸਟ ਦੇ ਵਿੱਚ ਛੱਡਿਆ ਸੀ, ਜਿਹੜਾ ਉਹ ਬਹੁਤ ਜ਼ਿਆਦਾ ਮਤਲਬ ਐ ਲਗਾ ਲਓ ਵੀ ਤਕਰੀਬਨ ਤਕਰੀਬਨ ਹੰਡਰਡਸ ਆਫ ਕਿਲੋਮੀਟਰਸ ਤੱਕ ਪੱਟ ਲਿਆ ਸੀਗਾ। ਉੱਥੇ ਤੱਕ ਵੀ ਉਹਨਾਂ ਨੂੰ ਉਹਨਾਂ ਨੂੰ ਆਵਾਜ਼ਾਂ ਬੜੀਆਂ ਅਜੀਬੋ-ਗਰੀਬ ਆਵਾਜ਼ਾਂ ਸੁਣਾਈ ਦੇਣ ਲੱਗ ਪਈਆਂ ਸੀ, ਜਿਹਦੇ ਕਰਕੇ ਉਹਨਾਂ ਨੂੰ ਮੰਨ ਉਹਨਾਂ ਦਾ ਮੰਨਣਾ ਸੀ ਵੀ ਇਹ ਕੋਈ ਖਤਰਨਾਕ ਜੀਵਾਂ ਦੀ, ਖਤਰਨਾਕ ਜਾਨਵਰਾਂ ਦੀ ਕੋਈ ਜ਼ੋਨ ਜਿਹੜਾ ਹੈ ਧਰਤੀ 'ਚ, ਕੋਈ ਉਹ ਉਸ ਜਗ੍ਹਾ ਤੇ ਨਾ ਜਾ ਖੁੱਲੇ। ਇਸ ਕਰਕੇ ਉਹ ਮੈਲਜ਼ ਜਿਹੜਾ ਹੋਲ ਹੈ, ਉਹ ਮੈਲ ਵਾਟਰ ਦੇ ਕਰਕੇ ਉਹਦਾ ਨਾਮ ਮੈਲਜ਼ ਹੋਲ ਹੈ, ਤੇ ਮੈਲ ਵਾਟਰਸ ਉਸ ਬੰਦੇ ਦਾ ਨਾਮ ਹੋਣ ਕਰਕੇ ਤਾਂ ਉਹ ਬਹੁਤ ਜ਼ਿਆਦਾ ਪਪੂਲਰ।